ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜੋ ਕਿ ਪੋਹ ਮਹੀਨੇ ਦੇ ਵਿੱਚ ਬਾਰਾਂ ਤੇਰਾਂ ਪੋਹ ਦਾ ਜਿਹੜਾ ਦਿਨ ਆ, ਉਹ ਬਹੁਤ ਹੀ ਜ਼ਿਆਦਾ ਜਿਹੜਾ ਆ ਦੁਖਦਾਈ ਅ, ਦਿਨ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ ਆ। ਮੋਤੀ ਰਾਮ ਮਹਿਰਾ ਜੋ ਕਿ ਅ, ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦੇ ਨੇ ਤੇ ਉਹ ਵੀ ਜਿਹੜੇ ਨੇ ਅ, ਸ਼ਹੀਦ ਕਰ ਦਿੱਤੇ ਜਾਂਦੇ ਨੇ। ਉਹਨਾਂ ਨੇ ਵੀ ਜਿਹੜੀ ਇਹ ਬੱਚਿਆਂ ਦੇ ਲਈ ਸ਼ਹਾਦਤ ਦੇ ਦਿੱਤੀ। ਉਹਨਾਂ ਬੱਚਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਅਸੀਂ ਇੱਕੋ ਹੀ ਗੱਲ ਕਹਿ ਸਕਦੇ ਹਾਂ ਕਿ ਮਹੀਨਾ ਚੜ੍ਹਿਆ ਪੋਹ, ਸਾਰੀ ਦੁਨੀਆ ਪਈ ਏ ਰੋ, ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਗਏ ਖਲੋ। ਤੁਹਾਨੂੰ ਦੱਸ ਦਈਏ ਕਿ ਨੀਹਾਂ ਦੇ ਵਿੱਚ ਖਲੋ ਕੇ ਪੂਰੀ ਹੀ ਸਰਬ ਅ, ਦੁਨੀਆ ਦੇ ਲਈ ਜਿਹੜਾ ਆ ਉਹਨਾਂ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਸ੍ਰੀ ਗੋਬਿੰਦ ਸਿੰਘ ਜੀ ਦੇ ਲਾਲ, ਮਾਤਾ ਗੁਜਰੀ ਜੀ ਦੇ ਦਿਲ ਦੇ ਟੁਕੜੇ ਜਿਹੜੇ ਆ ਉਹ ਨੀਹਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਚਿਣ ਦਿੱਤੇ ਗਏ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਪੰਜਾਬ ਭਰ ਦੇ ਵਿੱਚ ਜਿਹੜਾ ਆ ਵੱਖ-ਵੱਖ ਥਾਵਾਂ ਤੇ ਜਿਹੜੇ ਆ ਪ੍ਰੋਗਰਾਮ ਕਰਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਆ। ਕਿਤੇ ਚਾਵਾਂ, ਕਿਤੇ ਲੰਗਰ ਤੇ ਕਿਤੇ ਦੁੱਧ ਦੀ ਜਿਹੜੇ ਆ ਉਹ ਲੰਗਰ ਲਗਾ ਕੇ ਸੰਗਤਾਂ ਨੂੰ ਜਿਹੜਾ ਆ ਉਹ ਯਾਦ ਕੀਤਾ ਜਾਂਦਾ ਸੰਗਤਾਂ ਵੱਲੋਂ ਉਹ ਛੋਟੇ ਸਾਹਿਬਜ਼ਾਦਿਆਂ ਨੂੰ। ਇਸੇ ਤਰ੍ਹਾਂ ਹੀ ਅੱਜ ਅਮਰਿੰਦਰ ਸਿੰਘ ਜੀ ਦੇ ਘਰ ਜੈਪੋਵਾਲ ਧਾਰੀਵਾਲ ਵਿਖੇ ਜਿਹੜਾ ਆ ਇਸੇ ਤਰ੍ਹਾਂ ਦਾ ਇੱਕ ਪ੍ਰੋਗਰਾਮ, ਜਿੱਥੇ ਕਿ ਉਹਨਾਂ ਨੇ ਕਿਸੇ ਡੀਜੇ ਨੂੰ ਲਾ ਕੇ ਜਾਂ ਕੋਈ ਇਸ ਤਰ੍ਹਾਂ ਨਹੀਂ, ਉਹਨਾਂ ਨੇ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਜਿਹੜਾ ਆ ਆਪਣੇ ਘਰ ਦੇ ਵਿੱਚ ਜਿਹੜਾ ਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ, ਸੰਗਤਾਂ ਨੂੰ ਇਕੱਤਰ ਕੀਤਾ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਰੇ ਜਿਹੜਾ ਆ ਜਾਣਕਾਰੀ ਦਿੱਤੀ ਗਈ। ਤੁਹਾਨੂੰ ਦੱਸ ਦੇਈਏ ਕਿ ਇੱਥੇ ਵੀ ਉਹਨਾਂ ਨੇ ਦੁੱਧ ਦੇ ਲੰਗਰ ਤੇ ਨਾਲ ਦੀ ਨਾਲ ਜਿਹੜਾ ਆ ਅ, ਸੰਗਤਾਂ ਦੇ ਲਈ ਚ- ਚਾਹ ਪਕੌੜਾ ਜਿਹਨੂੰ ਆਪਾਂ ਕਹਿੰਦੇ ਆ ਉਹਦਾ ਵੀ ਪ੍ਰੋਗਰਾਮ ਕੀਤਾ ਗਿਆ ਤੇ ਬੜੀ ਹੀ ਦਿਲ ਤੋਂ ਜਿਹੜਾ ਆ ਉਹਨਾਂ ਨੇ ਅ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਅ, ਯਾਦ ਕਰਦੇ ਹੋਏ ਇਹ ਪ੍ਰੋਗਰਾਮ ਕੀਤਾ। ਆਓ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਅਮਰਿੰਦਰ ਜੀ ਦੇ ਗ੍ਰਹਿ ਦੇ ਵਿਖੇ ਜਿਹੜਾ ਨੇ ਉਹ ਸੰਮਿਲਿਤ ਹੋਈਆਂ ਨੇ, ਕਿਉਂਕਿ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮੋਤੀ ਮਹਿਰਾ ਜੀ ਦੀ ਸ਼ਹਾਦਤ ਨੂੰ ਜਿਹੜਾ ਆ ਉਹ ਯਾਦ ਕਰਕੇ ਜਿਹੜਾ ਆ ਇੱਥੇ ਸੁਖਮਨੀ ਸਾਹਿਬ ਦੇ ਜਿਹੜੇ ਆ ਉਹ ਪਾਠ ਕਰਾਏ ਗਏ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ। ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਅਮਰਿੰਦਰ ਜੀ ਸਾਡੇ ਪਾਰਟੀ ਦੇ ਬਹੁਤ ਸੀਨੀਅਰ ਆਗੂ ਨੇ, ਦਿਹਾਤੀ ਧਾਰੀਵਾਲ ਦੇ ਮੰਡਲ ਪ੍ਰਧਾਨ ਵੀ ਨੇ। ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ। ਇਹਨਾਂ ਦਿਨਾਂ ਦੇ ਵਿੱਚ ਮਨੁੱਖਤਾ ਨੂੰ, ਪੰਜਾਬ ਦੇ ਇਤਿਹਾਸ ਨੂੰ ਇੱਕ ਨਵੀਂ ਸੇਧ ਮਿਲੀ। ਇਹ ਗੱਲ ਕੋਈ ਬਹੁਤੀ ਪੁਰਾਣੀ ਵੀ ਨਹੀਂ, ਸਾਰਿਆਂ ਨੂੰ ਪਤਾ।
ਅਜੇ ਈਸਟ ਇੰਡੀਆ ਕੰਪਨੀ ਆਉਣ ਦੇ ਬਾਅਦ ਦੀਆਂ ਗੱਲਾਂ ਨੇ ਸਾਰੀਆਂ। ਜੋਗੀ ਅੱਲਾ ਯਾਰ ਖਾਨ ਦਾ ਇੱਕ ਸ਼ੇਰ ਸੀਗਾ, हिंद में एक ही तीर्थ है यात्रा के लिए, हिंद में एक ही तीर्थ है यात्रा के लिए, कटाए बाप ने बच्चे जहां खुदा के लिए। ਸੋ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ, ਨਾ ਕੋਈ ਵਲੀ ਪੈਗੰਬਰ ਅਵਤਾਰ ਉਹਨਾਂ ਵਰਗਾ ਕਦੇ ਹੋਇਆ ਤੇ ਨਾ ਕਦੀ ਹੋ ਸਕਿਆ। ਜਿਹੜੀ ਮੋਤੀ ਰਾਮ ਮਹਿਰਾ ਦੀ ਅਨੇਕ ਸਿੰਘਾਂ ਸਿੰਘਣੀਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਉਹਨੂੰ ਵੀ ਨਮਸਕਾਰ ਹੈ। ਲੇਕਿਨ ਇਹ ਗੁਰੂ ਹੈ, ਇਹ ਉਹ ਗੁਰੂ ਹੈ ਜਿਹਦੇ ਲੜ ਲੱਗ ਕੇ ਹੱਸ ਕੇ ਸਿਰਾਂ ਤੇ ਆਰੇ ਚਲਵਾਏ ਜਾਂਦੇ ਨੇ, ਬੰਦ ਬੰਦ ਕਟਵਾਏ ਜਾਂਦੇ ਨੇ, ਖੋਪਰੀਆਂ ਲਹਾਈਆਂ ਜਾਂਦੀਆਂ, ਚਰਖੜੀਆਂ ਤੇ ਚੜ੍ਹਿਆ ਜਾਂਦਾ। ਇਹ ਉਹ ਗੁਰੂ ਦਾ ਪ੍ਰਤਾਪ ਹੈ ਸਭ, ਔਰ ਇਹ ਅਵਸਥਾ ਜ਼ਾਹਿਰ ਕਰਦੀ ਹੈ। ਸਾਰੇ ਕਹਿੰਦੇ ਆ ਜੀ ਆਮ ਤੌਰ ਤੇ ਇਤਿਹਾਸਕਾਰ ਸੱਤ ਸਾਲ ਤੇ ਨੌ ਸਾਲ, ਸੱਤ ਸਾਲ ਨੌ ਸਾਲ ਉਮਰ ਨਹੀਂ ਸੀ। ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦੀ ਉਮਰ ਛੇ ਸਾਲ ਤੇ ਅੱਠ ਸਾਲ ਦੀ ਸੀ। ਛੇ ਸਾਲ ਕੁਛ ਦਿਨ ਤੇ ਅੱਠ ਸਾਲ ਕੁਛ ਸਮਾਂ। ਛੇ ਸਾਲ ਦੀ ਅਵਸਥਾ ਦੇ ਵਿੱਚ ਇੰਨੇ ਜ਼ਾਲਿਮਾਨਾ ਹੁਕਮਰਾਨਾਂ ਦੇ ਸਾਹਮਣੇ ਅਗਰ ਬਾਲ ਅਵਸਥਾ ਦੇ ਵਿੱਚ ਕੋਈ ਪਵਿੱਤਰ ਆਤਮਾ ਐਡਾ ਵੱਡਾ ਸੈਕਰੀਫਾਈਸ ਕਰਦੀ ਹੈ ਤੇ ਇਹ ਗੱਲ ਕੀ ਸਾਬਤ ਕਰਦੀ ਹੈ? ਇਹ ਗੱਲ ਸਾਬਤ ਕਰਦੀ ਹੈ ਕਿ ਪ੍ਰਮਾਤਮਾ ਹੈ, ਗੋਡ ਐਗਜ਼ਿਸਟ, ਵਾਹਿਗੁਰੂ ਹੈ, ਸੱਚੇ ਪਾਤਸ਼ਾਹ ਸੱਚੀਦਾਨੰਦ ਪਰਮ ਬ੍ਰਹਮ ਹੈ। ਉਸ ਦੀ ਹੋਂਦ ਤੋਂ ਬਗੈਰ ਐਡੀ ਲਾਸਾਨੀ ਸ਼ਖਸੀ ਜਿਹੜੀ ਸ਼ਹਾਦਤ ਹੈਗੀ ਹੈ ਉਹ ਪੋਸੀਬਲ ਹੀ ਨਹੀਂ ਹੈਗੀ। ਸੋ ਪਰਮਾਤਮਾ ਨੂੰ ਵਿਸ਼ਵਾਸ ਕਰਨ ਵਾਲਿਆਂ ਨੂੰ, ਆਪਣੇ ਆਪਣੇ ਮਤ ਧਰਮ ਸੰਪਰਦਾ ਨੂੰ ਵੀ ਪਿਆਰ ਕਰਨ ਵਾਲਿਆਂ ਨੂੰ, ਕਿਉਂਕਿ ਗੁਰੂ ਸਾਹਿਬਾਨ ਦੀ ਜਿਹੜੀ ਸ਼ਹਾਦਤ ਹੈ ਧਰਮ ਦੀ ਰੱਖਿਆ ਦੇ ਲਈ ਹੋਈ ਹੈ। ਧਰਮ ਇੱਕੋ ਹੀ ਹੈ, ਧਰਮ ਅਲੱਗ-ਅਲੱਗ ਨਹੀਂ ਹੈਗੇ। ਮਤ ਸੰਪਰਦਾ ਪੰਥ ਅਲੱਗ-ਅਲੱਗ ਹੈਗੇ ਨੇ, ਵਿਚਾਰਧਾਰਾਵਾਂ ਅਲੱਗ-ਅਲੱਗ ਹੈਗੀਆਂ, ਲੇਕਿਨ ਧਰਮ ਤੇ ਕੀ ਹੈ? ਧਰਮ ਦੀ ਰੱਖਿਆ ਦੇ ਲਈ ਉਹਨਾਂ ਨੇ ਸ਼ਹਾਦਤ ਕੀਤੀ। ਇਹੀ ਕਾਰਨ ਸੀਗਾ ਕਿ ਉਸ ਸਮੇਂ ਦੇ ਜਿੰਨਾ ਵੀ ਅਸੀਂ ਵੇਖਦੇ ਹਾਂ ਹਿੰਦੁਸਤਾਨ ਦੇ ਧਰਮ ਸੰਸਕ੍ਰਿਤੀ ਨੂੰ ਜਿਹੜੀ ਸੇਧ ਮਿਲੀ ਹੈ, ਜਿਹੜਾ ਸ਼੍ਰੀ ਰਾਮਚੰਦਰ ਜੀ ਮਹਾਰਾਜ, ਕ੍ਰਿਸ਼ਨ ਮਹਾਰਾਜ ਦਾ ਇਤਿਹਾਸ ਸਾਡਾ ਪੁਰਾਣਾ ਸੀ। ਅਗਰ ਅੱਜ ਦੇ ਦੌਰ ਦੇ ਵਿੱਚ ਗੁਰੂ ਸਾਹਿਬਾਨ ਦੀ ਇੰਨੇ ਸੈਕਰੀਫਾਈਸ ਨਾ ਨਾ ਹੋਏ ਹੁੰਦੇ ਤੇ ਲੋਕਾਂ ਨੇ ਕਹਿਣਾ ਸੀ ਉਹੀ ਕਹਾਣੀਆਂ ਹੀ ਆ ਸਾਰੀਆਂ। ਤੁਹਾਨੂੰ ਮੈਂ ਸੱਚ ਕਹਿ ਰਿਹਾ, ਉਹ ਸਾਰੇ ਇਤਿਹਾਸ ਦਾ, ਮਨੁੱਖਤਾ ਦੇ ਇਤਿਹਾਸ ਦਾ, ਜੀਸਸ ਕ੍ਰਾਈਸਟ ਦੀ ਕੁਰਬਾਨੀ ਸੀ, ਚਾਹੇ ਚਾਹੇ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੀ ਕੁਰਬਾਨੀ ਸੀ, ਜਾਂ ਸ਼੍ਰੀ ਰਾਮ ਕ੍ਰਿਸ਼ਨ ਮਹਾਰਾਜ ਦਾ ਜਨਮ ਤੇ ਮੈਂ ਸਭ ਤੋਂ ਪਹਿਲਾਂ ਕਹਿ ਚੁੱਕਿਆ, ਬਹੁਤ ਪੁਰਾਤਨ ਗੁਰੂ ਸਾਹਿਬਾਨ ਦੇ ਸਭ ਤੋਂ ਮਾਡਰਨ ਸਮੇਂ ਦੇ ਵਿੱਚ ਜਿਹਨੂੰ ਇਤਿਹਾਸ ਕਿੰਤੂ ਪਰੰਤੂ ਹੀ ਨਹੀਂ ਕਰ ਸਕਦਾ, ਉਹ ਸੈਕਰੀਫਾਈਸ ਨੇ ਸਾਬਤ ਕੀਤਾ ਕਿ ਪ੍ਰਮਾਤਮਾ ਦੀ ਹੋਂਦ ਹੈ। ਤੇ ਪ੍ਰਮਾਤਮਾ ਦੇ ਨਾਂ ਦੇ ਉੱਤੇ ਜਿਸ ਗੁਰੂ ਨੇ ਆਪਾ ਵੀ ਵਾਰ ਦਿੱਤਾ, ਦੇਹ ਨੂੰ ਵੀ ਵਿੱਚੋਂ ਮਾਈਨਸ ਕਰ ਦਿੱਤਾ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹਨਾਂ ਦੇ ਆਉਣ ਦਾ ਕਦੀ ਕਾਰਨ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਨਾਨਕ ਨੂੰ ਵੀ ਸਿੱਧਾਂ ਨੇ ਕਿਹਾ ਗੁਰੂ ਨਾਨਕ ਦੇਵ ਜੀ ਨੂੰ ਵੀ ਭੱਟ ਭਗਤਾਂ ਨੇ ਕਿਹਾ ਕਿ ਤੁਸੀਂ ਅਕਾਲ ਪੁਰਖ ਦਾ ਰੂਪ, ਉਹਨਾਂ ਨੇ ਮਨਾ ਨਹੀਂ ਕੀਤਾ। ਗੁਰੂ ਅਰਜਨ ਦੇਵ ਜੀ ਨੂੰ ਵੀ ਕਿਹਾ ਗੁਰੂ ਅਰਜਨ ਪ੍ਰਤੱਖ ਹਰ, ਉਹਨਾਂ ਨੇ ਮਨਾ ਨਹੀਂ ਕੀਤਾ। ਛੇਵੀਂ ਪਾਤਸ਼ਾਹੀ ਨੂੰ ਵੀ ਕਿਹਾ, ਨੌਵੀਂ ਪਾਤਸ਼ਾਹੀ ਨੂੰ ਵੀ ਕਿਹਾ। ਦਸਵੇਂ ਗੁਰੂ ਕਹਿ ਰਹੇ ਜੋ ਮੋਹਿ ਪਰਮੇਸ਼ਰ ਉਚਰੇ ਤੇ ਸਭ ਨਰਕ ਕੁੰਡ ਮੇ ਪਰੇ। ਕਿਉਂ? ਕਿਉਂਕਿ ਸਮਾਂ ਆ ਗਿਆ ਸ਼ਬਦ ਗੁਰੂ ਦੇ ਜਿਹੜਾ ਹੈਗਾ ਪ੍ਰਕਾਸ਼ਮਾਨ ਹੋਣ ਦਾ। ਹੁਣ ਸਰੀਰ ਨੂੰ ਵੀ ਵਿੱਚੋਂ ਡਿਲੀਟ ਕੀਤਾ ਜਾ ਸਕਦਾ। ਬਾਬਾ ਰਵਿਦਾਸ ਜੀ ਸਤਿਗੁਰੂ ਸੀਗੇ, ਬਾਬਾ ਕਬੀਰ ਜੀ, ਬਾਬਾ ਨਾਮਦੇਵ ਜੀ ਸਤਿਗੁਰੂ ਸੀਗੇ। ਗੁਰੂ ਨਾਨਕ ਦੇਵ ਜੀ ਗੁਰੂ ਗੱਦੀ ਨੇ ਅੱਗੇ ਚੱਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ, ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰੀਰ ਨੂੰ ਵੀ ਡਿਲੀਟ ਕਰ ਦਿੱਤਾ। ਸਾਡੇ ਸਨਾਤਨ ਸੰਸਕ੍ਰਿਤੀ ਦੇ ਮੁਤਾਬਕ, ਹਿੰਦੁਸਤਾਨੀ ਸੱਭਿਆਚਾਰ ਦੇ ਮੁਤਾਬਕ, ਸਤਯੁਗ ਦੇ ਅਵਤਾਰ ਵਿਸ਼ਨੂੰ ਮਹਾਰਾਜ, ਦੁਆਪਰ ਦੇ ਕ੍ਰਿਸ਼ਨ, ਤ੍ਰੇਤਾ ਦੇ ਸ਼੍ਰੀ ਰਾਮਚੰਦਰ ਜੀ, ਕਲਯੁਗ ਚ ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰ ਨੂੰ ਵਿੱਚੋਂ ਡਿਲੀਟ ਕਰ ਰਿਹਾ। ਕਿਉਂ? ਅਕਸ਼ਰਮ ਪਰਮਮ ਬ੍ਰਹਮਮ ਨਿਰਾਕਾਰ ਸਨਾਤਨਮ, ਸ਼ਬਦ ਹੀ ਪਰਮ ਬ੍ਰਹਮ ਪਰਮਾਤਮਾ ਤੇ ਹਮੇਸ਼ਾ ਰਹਿਣ ਵਾਲਾ ਸੱਚ ਹੈ। ਉਸ ਚੌਹਾਂ ਯੁੱਗਾਂ ਦੇ ਸਭ ਤੋਂ ਵੱਡੇ ਅਵਤਾਰ, ਸਦਾ ਰਹਿਣ ਵਾਲੇ, ਜਿਹਦੇ 'ਚ ਸਾਰੇ ਹੀ ਧਰਮ ਸ਼ਾਮਲ ਨੇ, ਸਾਰੇ ਹੀ ਮਤ ਸੰਪਰਦਾਵਾਂ ਸ਼ਾਮਲ ਨੇ, ਉਸ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ਮਾਨ ਹੋਣ ਦਾ ਇਹ ਸਮਾਂ। ਸੋ ਇਹ ਸਾਰੇ ਦੇ ਸਾਰੇ ਸੈਕਰੀਫਾਈਸਸ, ਸਾਰੇ ਜੋ ਕੁਝ ਵੀ ਹੋਇਆ, ਇਹ ਮਨੁੱਖੀ ਅਧਿਕਾਰਾਂ ਦੇ ਲਈ, ਸਮਾਜਿਕ ਬਰਾਬਰੀ ਦੇ ਲਈ, ਸਾਰੇ ਧਰਮਾਂ ਦੀ ਇਕਸਾਰਤਾ ਦੇ ਲਈ, ਤੇ ਸਭ ਤੋਂ ਵੱਡੀ ਗੱਲ ਮੈਂ ਸਮਝਦਾ ਕਿ ਸ਼ਬਦ ਗੁਰੂ ਦੇ ਪ੍ਰਕਾਸ਼ਮਾਨ ਹੋਣ ਦੇ ਲਈ ਤੇ ਉਹਦੀ ਓਟ ਆਸਰਾ ਲੈਣ ਦੇ ਲਈ, ਸਾਰੇ ਜਗਤ ਨੂੰ ਪ੍ਰੇਰਣਾ ਕਰਨ ਦੇ ਲਈ ਇਹ ਮਹਾਰਾਜ ਦੇ ਸੈਕਰੀਫਾਈਸ ਨੇ। ਔਰ ਇੱਕ ਲੀਲਾ ਹੈ, ਮਨੁੱਖ ਇਹ ਸਭ ਕੁਝ ਨਹੀਂ ਕਰ ਸਕਦਾ, ਸੋਚ ਕੇ ਵੀ ਨਹੀਂ ਕਰ ਸਕਦਾ। ਮੁਗਲਿਆ ਹਕੂਮਤ ਚਲੀ, ਅਕਬਰ ਤੋਂ ਲੈ ਕੇ ਤੇ ਔਰੰਗਜ਼ੇਬ ਦੇ ਆਉਣ ਤੱਕ ਉਹਨਾਂ ਦਾ ਫਲਸਫਾ ਚੇਂਜ ਹੋ ਗਿਆ। ਜਹਾਂਗੀਰ 'ਚ ਕੱਟੜਪਨ ਆਇਆ, ਅੱਗੇ ਵੱਧਦਾ ਗਿਆ। ਸ਼ਾਹਾਂ ਜੀ ਸ਼ਾਹਜਹਾਂ ਦਾ ਕੁਝ ਲਾਈਫ ਸਟਾਈਲ ਹੋਰ ਸੀਗਾ, ਔਰੰਗਜ਼ੇਬ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਬਹਾਦਰ ਸ਼ਾਹ ਜ਼ਫਰ ਜਿਹੜਾ ਸੀਗਾ, ਬਹਾਦਰ ਸ਼ਾਹ, ਉਹ ਫਿਰ ਮੋੜਾ ਉਹਦਾ ਪਿਛਲੇ ਪਾਸੇ ਨੂੰ ਪੈ ਗਿਆ। ਲੇਕਿਨ ਗੁਰੂ ਸਾਹਿਬਾਨ ਨੂੰ ਅਸੀਂ ਵੇਖੀਏ ਤੇ ਗੁਰੂ ਸਾਹਿਬਾਨ ਦੇ ਆਉਣ ਤੋਂ ਪਹਿਲਾਂ ਹੀ ਬਾਬਾ ਰਵਿਦਾਸ, ਬਾਬਾ ਨਾਮਦੇਵ, ਬਾਬਾ ਕਬੀਰ, ਜਿਹੜਾ ਫਲਸਫਾ ਉਹਨਾਂ ਦਾ ਸੀਗਾ, ਗੁਰੂ ਨਾਨਕ ਨੇ ਉਹ ਸਾਂਝੇ ਫਲਸਫੇ ਨੂੰ ਪਲੱਸ ਕਰਕੇ ਹੋਰ ਅੱਗੇ ਵਧਾਇਆ। ਦਸਾਂ ਦੇਹਾਂ ਦੇ ਵਿੱਚ ਇੱਕੋ ਹੀ ਕੰਮ ਹੋਇਆ ਤੇ ਉਹ ਸਾਰੇ ਕਾਰਨਾਂ ਦੇ ਕਾਰਨ ਸਾਰਾ ਇਤਿਹਾਸ ਸਾਰਾ ਸਾਡੇ ਸਾਹਮਣੇ ਹੈ। ਅਸੀਂ ਪ੍ਰਾਊਡ ਫੀਲ ਕਰਦੇ ਹਾਂ, ਸਾਰੇ ਹਿੰਦੁਸਤਾਨੀਆਂ ਨੂੰ ਇਸ ਸੈਕਰੀਫਾਈਸ ਦੇ ਉੱਤੇ, ਇਸ ਕੁਰਬਾਨੀ ਦੇ ਉੱਤੇ ਮਾਣ ਹੋਣਾ ਚਾਹੀਦਾ। ਔਰ ਮੈਂ ਸਿਰਫ ਇਹ ਕਹਾਂਗਾ ਕਿ ਖਾਲਸਾ ਉਹੀ ਹੈ ਜਿਹੜਾ ਖੜਦਾ ਤੇ ਜਿਹੜਾ ਲੜਦਾ ਹੈ। ਜਿਹੜਾ ਹੁਣ ਕਈ ਤਰ੍ਹਾਂ ਦੀਆਂ ਅਫਵਾਹਾਂ ਮਿਲਦੀਆਂ, ਜਿਹੜਾ ਭੱਜ ਗਿਆ ਮੈਦਾਨ ਛੱਡ ਕੇ, ਗੱਲ ਕਹਿ ਕੇ ਤੇ ਗੱਲ ਤੋਂ ਮੁੱਕਰ ਗਿਆ, ਉਹ ਖਾਲਸਾ ਨਹੀਂ। ਸੋ ਖਾਲਸੇ ਨੂੰ ਕਿਸੇ ਤਰੀਕੇ ਦਾ, ਖਾਲਸੇ ਦੀ ਹੋਂਦ ਨੂੰ ਨਾ ਕੋਈ ਖਤਰਾ ਹੈ ਤੇ ਨਾ ਕੋਈ ਖਤਰਾ ਹੋ ਸਕਦਾ, ਕਿਉਂਕਿ ਖਾਲਸਾ ਹੋ ਹੀ ਇਹ ਸੁਪੀਰੀਅਰਿਟੀ ਹੈਗੀ ਹੈ। ਇਹ ਕੋਈ ਕੁਆਂਟੀਟੀ ਨਹੀਂ ਹੈਗੀ, ਬਹੁਤ ਵੱਡੀ ਤਾਦਾਦ ਨਹੀਂ ਹੈਗੀ, ਸੈਂਕੜਾਂ ਕਰੋੜ ਇੱਦਾਂ ਦੀ ਹੈ ਨਹੀਂ, ਅਰਬ ਦੋ ਅਰਬ ਨਹੀਂ ਹੈਗੀ। ਇਹ ਹਮੇਸ਼ਾ ਉਹੀ ਹੋਏਗਾ ਜਿਹੜਾ ਸਿਰ ਦੇਗਾ। ਇੱਕੋ ਇੱਕ ਦੁਨੀਆ ਦੀ ਜਿਹੜੀ ਹੈਗੀ ਹੈ ਇਹ ਕੌਮ ਹੈਗੀ ਹੈ ਜਿਹਦੀ ਉਸਾਰੀ ਜਿਹੜੀ ਆ ਸਿਰਾਂ ਦੇ ਉੱਤੇ ਕੀਤੀ ਗਈ ਹੈ।
ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਪਹਿਲਾਂ ਦੇਖੀਏ ਤੇ ਬਾਬਾ ਰਵਿਦਾਸ, ਬਾਬਾ ਕਬੀਰ, ਬਾਬਾ ਨਾਮਦੇਵ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿਰਾਜਮਾਨ ਨੇ, ਸਭ ਨੇ ਸਮਾਜਿਕ ਬਰਾਬਰੀ ਦੀ ਜੰਗ ਲੜੀ ਹੈ ਔਰ ਉਹ ਜੰਗ ਨੂੰ ਅਗਰ ਅਸੀਂ ਵੇਖੀਏ ਤੇ ਗੁਰੂ ਸਾਹਿਬਾਨ ਨੇ ਅੱਗੇ ਵਧਾਇਆ। ਗੁਰੂ ਮਹਾਰਾਜ ਨੇ ਜਦੋਂ ਪੰਜ ਪਿਆਰੇ ਬਣਾਏ ਨੇ ਤੇ ਸ਼ੀਸ਼ ਦੀ ਭੇਂਟ ਲੈ ਕੇ ਬਣਾਏ ਨੇ। ਸੋ ਖਾਲਸਾ ਤੇ ਉਹ ਜਿਹੜਾ ਸ਼ੀਸ਼ ਦੇ ਸਕਦਾ ਤੇ ਦੇ ਕਿੰਨੇ ਕੁ ਸ਼ੀਸ਼ ਸਕਦੇ ਨੇ, ਇਹ ਤੁਸੀਂ ਸਮਝਦਾਰ ਹੋ। ਸੋ ਸਾਰਿਆਂ ਨੂੰ ਇੱਕ ਵਾਰ ਫਿਰ ਮੈਂ ਸਮਝਦਾ ਕਿ ਇਸ ਮੌਕੇ ਤੇ ਪ੍ਰਣ ਕਰਨਾ ਚਾਹੀਦਾ, ਆਪਣੇ ਤਹਿਜ਼ੀਬ, ਸੰਸਕ੍ਰਿਤੀ, ਧਰਮ, ਵਿਰਸੇ ਤੇ ਅੱਗੇ ਵਧਾਉਣ ਦੇ ਲਈ ਮਾਣ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਲਗਾਤਾਰ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਸਾਡੇ ਨਾਲ ਅੱਜ ਕਿ ਸਰਦਾਰ ਅਮਰਿੰਦਰ ਸਿੰਘ ਹੋਣਾਂ ਦੇ ਗ੍ਰਹਿ ਵਿਖੇ ਜਿਹੜਾ ਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਜਿਹੜਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਸੁਖਮਨੀ ਸਾਹਿਬ ਦੇ ਜਿਹੜੇ ਪਾਠ ਕਰਾਏ ਗਏ ਤੇ ਭੋਗ ਉਪਰੰਤ ਜਿਹੜਾ ਆ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਇਸ ਟਾਈਮ ਸਾਡੇ ਨਾਲ ਸਰਦਾਰ ਗੁਰ ਇਕਬਾਲ ਸਿੰਘ ਮਾਹਲ ਜੀ ਵੀ ਪਹੁੰਚੇ ਹੋਏ ਨੇ ਤੇ ਪਹਿਲਾਂ ਸਭ ਤੋਂ ਆਪਾਂ ਮਾਹਲ ਜੀ ਨਾਲ ਗੱਲਬਾਤ ਕਰ ਲੈਂਦੇ ਕਿ ਅੱਜ ਦੇ ਇਸ ਪ੍ਰੋਗਰਾਮ ਬਾਰੇ ਉਹ ਕੀ ਕਹਿਣਾ ਚਾਹੁੰਦੇ। ਸਰਦਾਰ ਜੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਅਮਰਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਆਏ ਹਾਂ। ਇਹਨਾਂ ਨੇ ਜੋ ਛੋਟੇ ਸਾਹਿਬਜ਼ਾਦਿਆਂ ਦੀ ਸਜ਼ਾ ਸ਼ਹਾਦਤ ਨੂੰ ਸਮਰਪਿਤ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ, ਘਰ ਕੀਰਤਨ ਕਰਵਾਇਆ, ਗੁਰੂ ਕਾ ਲੰਗਰ ਲਾਇਆ। ਇੱਕ ਬਹੁਤ ਵਧੀਆ ਉਪਰਾਲਾ। ਹਰ ਪੰਜਾਬੀ ਨੂੰ, ਮੈਂ ਨਹੀਂ ਕਹਿੰਦਾ ਸਿੱਖ ਨੂੰ, ਹਰ ਪੰਜਾਬੀ ਨੂੰ ਚਾਹੀਦਾ ਕਿ ਇਹਨਾਂ ਦਿਨਾਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਕੋਈ ਨਾ ਕੋਈ ਇਹੋ ਜਿਹੇ ਕੰਮ ਕਰਨੇ ਚਾਹੀਦੇ ਨੇ ਜਿਹਦੇ ਨਾਲ ਸਾਡੇ ਸਮਾਜ ਦੇ ਵਿੱਚ ਪਿਆਰ, ਏਕਤਾ, ਇਤਫਾਕ ਬਣਿਆ ਰਹੇ ਤੇ ਅਸੀਂ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ ਆਪਣਾ ਜੀਵਨ ਸਫਲ ਕਰ ਸਕੀਏ, ਕਿਉਂਕਿ ਸਾਡੇ ਗੁਰੂਆਂ ਜੀ ਨੇ, ਉਹਨਾਂ ਦੇ ਸਾਹਿਬਜ਼ਾਦੇ ਨੇ ਸ਼ਹਾਦਤ ਹੀ ਇਸੇ ਕੰਮ ਲਈ ਦਿੱਤੀ ਸੀ ਕਿ ਅਸੀਂ ਕੌਮ ਨੂੰ ਇੱਕ ਇਹੋ ਜਿਹਾ ਮੀਲ ਪੱਥਰ ਦੇ ਕੇ ਜਾਣਾ। ਉਹ ਜਿਹੜੀ ਸਰਹੰਦ ਦੀ ਦੀਵਾਰ ਹੈ, ਉਹ ਸਾਡੇ ਸਾਰਿਆਂ ਲਈ ਚਾਨਣ ਮਨਾਰਾ। ਜਦੋਂ ਵੀ ਅਸੀਂ ਉਹ ਦੀਵਾਰ 'ਤੇ ਜਾਂਦੇ ਹਾਂ, ਸਰਹੰਦ ਸਾਹਿਬ ਮੱਥਾ ਟੇਕਦੇ ਹਾਂ, ਤੇ ਸਾਡੇ ਮਨ ਦੇ ਵਿੱਚ ਵੀ ਜਿਹੜਾ ਵੀ ਉੱਥੇ ਜਾਂਦਾ ਮੱਥਾ ਟੇਕ, ਉਹਦੇ ਮਨ 'ਚ ਇਹ ਗੱਲ ਆਉਂਦੀ ਹੈ ਕਿ ਮੈਂ ਆਪਣੀ ਕੌਮ ਲਈ, ਆਪਣੇ ਦੇਸ਼ ਲਈ, ਆਪਣੇ ਧਰਮ ਲਈ ਜੇ ਜਾਨ ਦੀ ਲੋੜ ਪਈ ਤੇ ਮੈਂ ਜਾਨ ਨੂੰ ਹੀ ਕੁਰਬਾਨ ਕਰਨੀ, ਕਿਉਂਕਿ ਉਹ ਚਾਨਣ ਮਨਾਰਾ ਬਣ ਗਈ ਇੱਕ ਸਾਡੇ ਲਈ। ਤੇ ਮੈਂ ਇਹਨਾਂ ਨੂੰ ਇੱਥੇ ਆਇਆ ਤੇ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਪਰਮਾਤਮਾ ਇਹਨਾਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ, ਬਖਸ਼ਿਸ਼ਾਂ ਕਰੇ। ਇਸੇ ਤਰ੍ਹਾਂ ਆਪਾਂ ਪਿਆਰ ਦੇ ਨਾਲ ਇਹੋ ਜਿਹੇ ਜਿਹੜੇ ਪ੍ਰਬੰਧ ਨੇ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਜੀ, ਜ- ਜਦੋਂ ਅਸੀਂ ਇਹਨਾਂ ਦਿਨਾਂ ਨੂੰ ਯਾਦ ਕਰਦੇ ਹਾਂ ਤੇ ਸਾਡੀ ਤਕਰੀਬਨ ਤਕਰੀਬਨ ਆਪਣੀ ਰੂਹ ਹੀ ਕੰਬ ਜਾਂਦੀ ਹੈ, ਪਰ ਜਿਨ੍ਹਾਂ ਨੇ ਉਹ ਟਾਈਮ ਹੰਢਾਇਆ, ਉਹ ਟਾਈਮ ਹੰਢਾ ਕੇ ਜਿਹੜਾ ਆ ਸਿੱਖਾਂ ਦੇ ਲਈ ਸਰਬੱਤ ਦੇ ਭਲੇ ਦੇ ਲਈ ਜਿਹੜੇ ਆਪਣੀ ਕੁਰਬਾਨੀ ਦੇ ਦਿੱਤੀ। ਅੱਜ ਦਾ ਜਿਹੜਾ ਦਿਨ ਆ ਬਹੁਤ ਵਧੀਆ ਕਿ ਸੁਖਮਨੀ ਸਾਹਿਬ ਦੇ ਪਾਠ ਕਰਾ ਕੇ ਜਿਹੜਾ ਆ ਉਸ ਚੀਜ਼ ਨੂੰ ਯਾਦ ਕੀਤਾ ਜਾ ਰਿਹਾ, ਪਰ ਬਹੁਤ ਸਾਰੇ ਥਾਵਾਂ ਤੇ ਜਿਹੜੇ ਆ ਡੀਜੇ ਲਾ ਕੇ ਵੀ ਜਿਹੜਾ ਇਸ ਚੀਜ਼ ਨੂੰ ਯਾਦ ਕੀਤਾ ਜਾਂਦਾ, ਉਹ ਕਿੰਨਾ ਕੁ ਚੰਗਾ ਆ?
ਦੇਖੋ, ਹਰ ਇੱਕ ਦੀ ਆਪਣੀ ਆਪਣੀ ਇਹਦੇ ਵਿੱਚ ਸੋਚ ਹੈ। ਇਹ ਸਾਡਾ ਇਤਿਹਾਸ ਜਿਹੜਾ ਵਾ, ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਇਹ ਇੱਕ ਸਾਡੇ ਲਈ ਬੜਾ ਗੌਰਵਮਈ ਇਤਿਹਾਸ ਹੈ। ਇਹਨੂੰ ਆਪਾਂ ਸੋਗਮਈ ਨਹੀਂ ਕਹਿ ਸਕਦੇ। ਠੀਕ ਹੈ, ਵਿਰਾਗਮਈ ਤੇ ਹੈ ਕਿ ਵਿਰਾਗ ਹੁੰਦਾ ਸਾਡੇ, ਜਦੋਂ ਮਨ ਚੋਂ ਜਾਂਦਾ ਵਿਰਾਗ ਆਉਂਦਾ। ਜਦੋਂ ਅਸੀਂ ਸਰਹੰਦ ਸਾਹਿਬ, ਭੋਰਾ ਸਾਹਿਬ ਮੱਥਾ ਟੇਕਦੇ ਹਾਂ ਤੇ ਮੈਂ ਨਹੀਂ ਸਮਝਦਾ ਵੀ ਕੋਈ ਅੱਖ ਉੱਥੇ ਜਾ ਕੇ ਨਾ ਨਮ ਹੁੰਦੀ ਹੋਏ, ਆਪਣੇ ਆਪ ਹੀ ਅੱਖਾਂ 'ਚੋਂ ਪਾਣੀ ਨਿਕਲਦਾ। ਵਿਰਾਗਮਈ ਹੈ ਇਹ, ਸੋਗਮਈ ਨਹੀਂ ਹੈ। ਤੇ ਉਹ ਜਿਹੜਾ ਆਪਾਂ ਇਤਿਹਾਸ ਹੈ, ਜਿੱਦਾਂ ਇੰਨਾ ਮਾਣ ਮੱਤਾ ਇਤਿਹਾਸ ਹੈ, ਕਿਉਂਕਿ ਕਿਸੇ ਵੀ ਦੇਸ਼ ਜਾਂ ਮੁਲਕ ਜਾਂ ਕਿਸੇ ਧਰਮ 'ਚ ਇਹੋ ਜਿਹਾ ਨਹੀਂ ਹੈ ਕਿ ਇੰਨੇ ਛੋਟਿਆਂ ਬੱਚਿਆਂ ਨੇ ਇੰਨੀ ਦ੍ਰਿੜਤਾ ਦੇ ਨਾਲ ਸ਼ਹੀਦੀ ਦਿੱਤੀ ਹੋਈ। ਸਾਡਾ ਮਾਣ ਵੀ ਹੈ। ਕਈ ਉਸ ਤਰੀਕੇ ਨਾਲ ਵੀ ਮਨਾ ਲੈਂਦੇ ਨੇ। ਆਪਾਂ ਹਰ ਇੱਕ ਦੀ ਆਪਣੀ ਆਪਣੀ ਸੋਚ ਹੈ ਮਨਾਉਣ ਦੀ।
ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਤੇ ਅਮਰਿੰਦਰ ਸਿੰਘ ਜੀ ਨੇ ਆਪਣੇ ਘਰ ਉਹਨਾਂ ਦੀ ਯਾਦ ਵਿੱਚ ਸੁਖਮਨੀ ਸਾਹਿਬ ਜੀ ਦਾ ਅਖੰਡ ਪਾਠ ਰਖਵਾਇਆ ਸੀ। ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਉਸ ਨਾਲ ਦੀ ਸ਼ਹਾਦਤ ਵਰਲਡ ਵਿੱਚ ਕਿਤੇ ਵੀ ਨਹੀਂ ਮਿਲਦੀ। ਇੰਨੀ ਛੋਟੀ ਉਮਰ ਵਿੱਚ ਇੱਕ ਜਾਬਰ ਹਕੂਮਤ ਦੇ ਨਾਲ ਟੱਕਰ ਲੈਣਾ ਛੋਟੇ ਛੋਟੇ ਬੱਚਿਆਂ ਦਾ, ਇਹ ਇੱਕ ਬੜੀ ਲਾਮਿਸਾਲ ਕੁਰਬਾਨੀ ਹੈ। ਗੁਰੂ ਤੇਗ ਬਹਾਦਰ ਜੀ ਅਗਰ ਜੇ ਹਿੰਦ ਦੀ ਚਾਦਰ, ਦੇਸ਼ ਦੀ ਏਕਤਾ ਅਤੇ ਅਖੰਡਤਾ ਅਖੰਡਤਾ ਲਈ ਸ਼ਹਾਦਤ ਨਾ ਦਿੰਦੇ ਤੇ ਅੱਜ ਭਾਰਤ ਦੀ ਜਿਹੜੀ ਭੂਗੋਲਿਕ ਸਥਿਤੀ ਆ, ਉਹ ਕੁਛ ਹੋਰ ਹੋਣੀ ਸੀ। ਨਾ ਉੱਥੇ ਕੋਈ ਹਿੰਦੂ ਰਹਿਣਾ ਸੀ, ਨਾ ਕੋਈ ਸਿੱਖ ਰਹਿਣਾ ਸੀ, ਨਾ ਕੋਈ ਹੋਰ ਦੂਜੀਆਂ ਕੌਮਾਂ ਰਹਿਣੀਆਂ ਸੀ। ਜਿਹੜੀ ਇਹ ਜਾਬਰ ਹਕੂਮਤ ਹੈ, ਉਹਨਾਂ ਨੇ ਆਪਣਾ ਜ਼ਾਲਮ ਕਿਸਮ ਦਾ ਇੱਦਾਂ ਦਾ ਕਹਿਰ ਚਲਾਇਆ ਹੋਇਆ ਸੀ ਵੀ ਲੋਕ ਉਹਨਾਂ ਤੋਂ ਥਰ ਥਰ ਕੰਬਦੇ ਸੀ। ਗੁਰੂ ਤੇਗ ਬਹਾਦਰ ਜੀ ਜੀ ਨੇ ਸ਼ਹਾਦਤ ਦੇ ਕੇ ਸਾਡੇ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਚਾਇਆ ਔਰ ਉਹਨਾਂ ਦੇ ਪੋਤਰੇ ਛੋਟੇ ਸਾਹਿਬਜ਼ਾਦਿਆਂ ਦਾ ਅੱਜ ਸ਼ਹੀਦੀ ਦਿਹਾੜਾ ਅਸੀਂ ਮਨਾ ਰਹੇ ਹਾਂ। ਉਹਨਾਂ ਸਾਰਿਆਂ ਨੇ, ਸਾਹਿਬਜ਼ਾਦਿਆਂ ਨੇ ਸਰਹੰਦ ਦੇ ਸੂਬੇਦਾਰ ਦੇ ਜ਼ੁਲਮ ਦਾ ਟਾਕਰਾ ਕਰਦੇ ਹੋਏ ਸਾਨੂੰ ਇੱਕ ਲਾਮਿਸਾਲ ਸ਼ਹਾਦਤ ਦਾ ਜਾਮ ਉਹਨਾਂ ਨੇ ਪੀਤਾ ਔਰ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਬਚਾਇਆ। ਧੰਨਵਾਦ।
ਦੇਖੋ, ਅੱਜ ਦਾ ਦਿਨ ਜਿਹੜਾ ਬਾਰਾਂ ਪੋਹ, ਇਹ ਸ਼ਹਾਦਤ ਦੇ ਦਿਨ ਜਿਹੜੇ ਸ਼ੁਰੂ ਹੋਏ ਨੇ ਸਾਡੇ ਸੱਤ ਮਤਲਬ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿਹਦੇ ਵਿੱਚ ਸਾਡੇ ਦਸਵੇਂ ਪਾਤਸ਼ਾਹੀ ਸਰਬੰਸਦਾਨੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਸ਼ਹੀਦ ਹੁੰਦਾ ਔਰ ਅੱਜ ਦਾ ਜਿਹੜਾ ਬਾਰਾਂ ਪੋਹ ਦਾ ਦਿਨ ਆ ਔਰ ਕੱਲ੍ਹ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇਰਾਂ ਪੋਹ ਨੂੰ ਹੁੰਦੀ ਆ ਔਰ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਮੇਰੇ ਵੀਰ ਅਮਰਿੰਦਰ ਸਿੰਘ ਜੀ ਜਾਫੂਵਾਲ, ਉਹਨਾਂ ਨੇ ਅੱਜ ਗ੍ਰਹਿ ਵਿਖੇ ਆਪਣੇ ਜਿਹੜਾ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਔਰ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਅੱਜ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਸੀ ਉਹ ਕਰਵਾਏ ਨੇ ਔਰ ਉੱਥੇ ਅੱਜ ਸਾਰੀ ਹੀ ਸੰਗਤ ਦੇ ਔਰ ਦਸਵੇਂ ਸਾਡੇ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਅੱਜ ਮੌਕਾ ਮਿਲਿਆ। ਸੋ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੰਗਤ ਦੇ ਚਰਨਾਂ ਦੇ ਵਿੱਚ ਕਿ ਇਹ ਜਿਹੜੇ ਦਿਨ ਨੇ ਸੱਤ ਪੋਹ ਤੋਂ ਲੈ ਕੇ ਤੇਰ੍ਹਾਂ ਪੋਹ ਤੱਕ, ਇਸ ਦਿਨਾਂ ਨੂੰ ਯਾਦ ਕਰੀਏ ਔਰ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਜਿਹੜੇ ਬੱਚੇ ਨੇ ਸਾਡੇ, ਉਹਨਾਂ ਨੂੰ ਇਸ ਇਤਿਹਾਸ ਦੇ ਬਾਰੇ ਆਪਾਂ ਜਾਗਰੂਕ ਕਰੀਏ ਔਰ ਇਸੇ ਤਰ੍ਹਾਂ ਛੋਟੇ ਛੋਟੇ ਜਿਹੜੇ ਪ੍ਰੋਗਰਾਮ ਆ ਪਿੰਡਾਂ ਦੇ ਵਿੱਚ ਜਿਸ ਰੂਪ ਦੇ ਵਿੱਚ ਅਸੀਂ ਕਰਵਾ ਸਕਦੇ ਹਾਂ, ਸਾਰੇ ਰਲ ਮਿਲ ਕੇ ਕਰਾਈਏ ਔਰ ਸਾਰੇ ਰਲ ਮਿਲ ਕੇ ਉੱਥੇ ਪਹੁੰਚੀਏ ਔਰ ਇਸ ਦਿਨਾਂ ਨੂੰ ਅਸੀਂ ਯਾਦ ਕਰੀਏ ਜਿਹੜੇ ਦਸ਼ਮੇਸ਼ ਪਿਤਾ ਦਾ ਪਰਿਵਾਰ ਇਸ ਦਿਨਾਂ 'ਚ ਸ਼ਹੀਦ ਹੋਇਆ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਪਰਿਵਾਰ ਦਾ ਅੱਜ ਇੱਥੇ ਪਹੁੰਚਣ 'ਤੇ।
ਬਹੁਤ ਹੀ ਸਤਿਕਾਰਯੋਗ ਅੱਜ ਦੀ ਸਾਰੇ ਦੇਸ਼ ਵਾਸੀ ਸਾਧ ਸੰਗਤ ਜੀ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧਾਰੀਵਾਲ ਦਿਹਾਤੀ ਮੰਡਲ ਵਿੱਚ ਭਾਈ ਅਮਰਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਸੁਖਮਨੀ ਸਾਹਿਬ ਦੇ ਪਾਠ ਦਾ ਆਨੰਦ ਮਾਣ ਕੇ ਸਮਾਪਤੀ ਹੋਈ ਹੈ। ਸੋ ਮੇਰੇ ਵੱਲੋਂ ਤੇ ਸਾਰੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਸ ਸ਼ਹੀਦੀ ਦਿਵਸ ਦੇ ਜਿਹੜੇ ਆ ਉਹ ਸ਼ੁਭ ਕਾਮਨਾਵਾਂ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੀ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਚਿਲਡਰਨ ਡੇ ਮਨਾਇਆ ਜਾਂਦਾ ਸੀ, ਉਹ ਪਤਾ ਹੀ ਨਹੀਂ ਸੀ ਕਿ ਕਿਹੜੇ ਬੱਚਿਆਂ ਦੇ ਨਾਂ 'ਤੇ ਕੀ ਮਨਾਇਆ ਜਾ ਰਿਹਾ ਹੈ। ਅਤੇ ਅੱਜ ਜਿਹੜਾ ਵੀਰ ਬਾਲ ਦਿਵਸ ਜਿਹੜਾ ਦਿਹਾੜਾ ਰੱਖਿਆ ਗਿਆ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਇਹ ਨਾਮ ਜਿਹੜਾ ਵੀਰ ਬਾਲ ਦਿਵਸ ਦਿੱਤਾ ਹੈ, ਇਹ ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ, ਕਿਉਂਕਿ ਐਸਾ ਕਦੀ ਵੀ ਕੋਈ ਪ੍ਰਧਾਨ ਮੰਤਰੀ ਪਹਿਲਾਂ ਨਹੀਂ ਆਇਆ ਜਿਨ੍ਹਾਂ ਨੇ ਜਿਹੜੇ ਸਾਡੇ ਗੁਰੂ ਸੀਗੇ, ਜਿਹੜੇ ਸਾਡੇ ਸਾਹਿਬਜ਼ਾਦੇ ਸੀਗੇ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਕਿਸੇ ਚੀਜ਼ ਦਾ ਨਾਮ ਰੱਖਿਆ ਹੋਏ। ਸੋ ਸਾਡੇ ਵਾਸਤੇ ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਇਹ ਜਿਹੜਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੀਰ ਬਾਲ ਦਿਵਸ ਮਨਾਇਆ ਗਿਆ ਹੈ। ਇੱਕ ਗੱਲ ਮੈਂ ਦੇਸ਼ ਵਾਸੀਆਂ ਨੂੰ ਜ਼ਰੂਰ ਕਹਿਣਾ ਚਾਹਾਂਗੀ, ਕਿਉਂਕਿ ਜੇ ਉਸ ਟਾਈਮ ਦੀ ਹਕੂਮਤ ਨੇ ਸਾਹਿਬਜ਼ਾਦਿਆਂ ਦੇ ਉੱਤੇ ਇੰਨੇ ਜ਼ਬਰ ਅਤੇ ਜ਼ੁਲਮ ਕੀਤੇ, ਕਿਸ ਵਾਸਤੇ ਕਿ ਸਾਡੀ ਜਿਹੜੀ ਹੈ ਧਰਮ ਦੇ ਜਿਹੜਾ ਹੈ ਉਹ ਪਰਿਵਰਤਨ ਕਰ ਲਓ। ਸੋ ਇੰਨੇ ਛੋਟੇ ਛੋਟੇ ਛੇ ਸਾਲ ਦੀ ਉਮਰ ਵਿੱਚ, ਨੌ ਸਾਲ ਦੀ ਉਮਰ ਵਿੱਚ ਜੇ ਸਾਹਿਬਜ਼ਾਦਿਆਂ ਨੇ ਧਰਮ ਪਰਿਵਰਤਨ ਨਹੀਂ ਕੀਤਾ, ਕੀ ਉਸ ਟਾਈਮ ਦੀ ਹਕੂਮਤ ਨੇ ਉਹਨਾਂ ਨੂੰ ਬਾਦਸ਼ਾਹੀ ਦਾ ਲਾਲਚ ਨਹੀਂ ਦਿੱਤਾ ਹੋਏਗਾ? ਕੀ ਉਹਨਾਂ ਨੇ ਉਸ ਟਾਈਮ ਜਿਹੜਾ ਹੈ ਜ਼ਮੀਰਾਂ ਦਾ, ਜਿਹੜੀਆਂ ਜਗੀਰਾਂ ਨੇ ਵੱਡੀਆਂ ਵੱਡੀਆਂ, ਉਹਨਾਂ ਦਾ ਲਾਲਚ ਨਹੀਂ ਦਿੱਤਾ ਹੋਏਗਾ? ਉਹ ਸਾਰੇ ਲਾਲਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੇ ਗਏ ਸੀ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ ਸੀ। ਫਿਰ ਵੀ ਉਹਨਾਂ ਨੇ ਇਹੋ ਆਪਣੇ ਧਰਮ ਦੀ ਰੱਖਿਆ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਅਤੇ ਅੱਜ ਸਾਡਾ ਦੇਸ਼ ਜਿਹੜਾ ਹੈ, ਸਾਡੇ ਦੇਸ਼ ਦੇ ਜਿਹੜੇ ਲੋਕ ਨੇ ਉਹ ਕਿਹੜੇ ਪਾਸੇ ਨੂੰ ਜਾ ਰਹੇ ਨੇ, ਛੋਟੀਆਂ ਛੋਟੀਆਂ ਜਿਹੜੇ ਟੁਕੜਿਆਂ ਦੀ ਖਾਤਰ ਜਿਹੜੇ ਉਹ ਧਰਮ ਪਰਿਵਰਤਨ ਵੱਲ ਨੂੰ ਜਾ ਰਹੇ ਨੇ। ਸਾਡੇ ਵਾਸਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਮਾੜੀ ਘੜੀ ਹੈ। ਸੋ ਮੈਂ ਇਹ ਜ਼ਰੂਰ ਚਾਹਾਂਗੀ ਕਿ ਬੱਚੇ ਹੋਰ ਜੇ ਕੁਛ ਨਹੀਂ ਕਰ ਸਕਦੇ, ਘੱਟ ਤੋਂ ਘੱਟ ਜਿਹੜਾ ਹੈ ਉਹ ਆਪਣੇ ਧਰਮ ਦੇ ਵਿੱਚ ਜਿਹੜੇ ਨੇ ਉਹ ਪੱਕੇ ਰਹਿਣ। ਜਿਸ ਧਰਮ 'ਚ ਵੀ ਪੈਦਾ ਹੋਏ ਨੇ ਉਸ ਧਰਮ ਦੇ ਵਿੱਚ ਜਿਹੜੇ ਆ ਉਹ ਪਰਮਾਤਮਾ ਦਾ ਨਾਮ ਲੈ ਕੇ ਉਹਨਾਂ ਦੇ ਗ੍ਰਹਿ ਨੂੰ ਜਿਹੜੇ ਆ ਉਹ ਭਾਗ ਲਾ ਕੇ ਰੱਖਣ, ਤੇ ਕਿਉਂਕਿ ਆਪਣਾ ਵਿਹੜਾ ਜਿਹੜਾ ਸੁੰਨਾ ਕਰਕੇ ਦੂਸਰੇ ਦੇ ਘਰ ਵਿੱਚ ਜਾ ਕੇ ਬੈਠਣਾ ਕੋਈ ਚੰਗੀ ਗੱਲ ਨਹੀਂ। ਸੋ ਇਹ ਵੀਰ ਬਾਲ ਦਿਵਸ ਜਿਹੜਾ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜਾ ਅਸੀਂ ਤਾਂ ਹੀ ਮਨਾ ਸਕਦੇ ਹਾਂ ਜੇ ਸਾਡੇ ਦੇਸ਼ ਦੇ ਜਿਹੜੇ ਬੱਚੇ ਨੇ ਉਹ ਆਪਣੇ ਆਪਣੇ ਘਰਾਂ 'ਚ ਸਥਾਪਿਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਮਰਿੰਦਰ ਜੀ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ। ਇਹ ਜਿਹੜੇ ਦਿਨ ਚੱਲ ਰਹੇ ਨੇ, ਸਾਡਾ ਪੂਰਾ ਭਾਰਤ, ਪੂਰਾ ਦੇਸ਼ ਅੱਜ ਇਹਨਾਂ ਦਿਨਾਂ ਦੇ ਵਿੱਚ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ, ਜਿਨ੍ਹਾਂ ਨੇ ਆਪਣੀ ਸ਼ਹਾਦਤ ਦਿੱਤੀ, ਦੇਸ਼ ਦੇ ਲਈ ਕੁਰਬਾਨ ਹੋਏ, ਆਪਣੇ ਧਰਮ ਨੂੰ ਨਹੀਂ ਵਿਛੋੜਿਆ, ਸਿੱਖੀ ਕੇਸਾਂ ਦੇ ਨਾਲ, ਸਵਾਸਾਂ ਦੇ ਨਾਲ ਨਿਭਾਈ। ਸੋ ਅੱਜ ਉਹਨਾਂ ਦੇ ਉਹਨਾਂ ਨੂੰ ਯਾਦ ਕਰਨ ਦਾ ਦਿਨ ਆ। ਵੈਸੇ ਤੇ ਉਹ ਹਮੇਸ਼ਾ ਦਿਲਾਂ ਦੇ ਵਿੱਚ ਰਹਿੰਦੇ ਨੇ। ਉਹਨਾਂ ਨੇ ਧਰਮ ਦੇ ਲਈ, ਆਪਣੇ ਮੁਲਕ ਨੂੰ ਬਚਾਉਣ ਦੇ ਵਾਸਤੇ ਸ਼ਹਾਦਤਾਂ ਦਿੱਤੀਆਂ। ਅੱਜ ਉਹਨਾਂ ਨੂੰ ਅਸੀਂ ਨਤਮਸਤਕ ਕਰਦੇ ਹਾਂ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਹਾਦਤ, ਉਹਨਾਂ ਦੇ ਬੱਚਿਆਂ ਦੀ ਸ਼ਹਾਦਤ ਨੂੰ ਨਤਮਸਤਕ ਕਰਦੇ ਹਾਂ, ਉਹ ਹਮੇਸ਼ਾ ਯਾਦ ਰੱਖਦੇ ਹਾਂ। ਆਉਣ ਵਾਲੀ ਪੀੜ੍ਹੀਆਂ ਨੂੰ ਉਹਨਾਂ ਦੇ ਵੱਲ ਦੇਖ ਕੇ ਕੁਝ ਨਾ ਕੁਝ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ ਕਿ ਇਹਨੂੰ ਕਹਿੰਦੇ ਨੇ ਦੇਸ਼ ਦੀ ਸੇਵਾ ਵਾਸਤੇ, ਆਪਣੇ ਸਮਾਜ ਦੀ ਸਿਰਜਣਾ ਦੇ ਵਾਸਤੇ ਆਪਣੇ ਆਪਣਾ ਆਪ ਵਾਰ ਦੇਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਪ੍ਰੋਗਰਾਮ ਅਮਰਿੰਦਰ ਸਿੰਘ ਜੀ ਸਾਡੇ ਰੂਰਲ ਏਰੀਏ ਦੇ ਮੰਡਲ ਪ੍ਰਧਾਨ ਵੱਲੋਂ ਰੱਖਿਆ ਗਿਆ ਪ੍ਰੋਗਰਾਮ ਹੈ ਔਰ ਬਹੁਤ ਅੱਛੀ ਤਰ੍ਹਾਂ ਬੜੀ ਸੰਗਤ ਆਈ ਹੋਈ ਹੈ ਔਰ ਇਸ ਟਾਈਮ ਦੇ ਉੱਤੇ ਗੁਰੂ ਜੀ ਦੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਹਫਤੇ ਦੇ ਅੰਦਰ ਅੰਦਰ ਜ਼ਾਲਮ ਮੁਗਲਾਂ ਨੇ ਉਹਨਾਂ ਨੂੰ, ਵਜ਼ੀਰ ਚੰਦ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਸੀਗਾ ਅੱਜ ਦੇ ਦਿਨ 'ਤੇ। ਔਰ ਇਹ ਸਾਡੇ ਲਈ ਬੜਾ ਮਤਲਬ ਇੱਕ ਤਾਂ ਦੁਖਦਾਈ ਵੀ ਆ, ਇੱਕ ਜਿਹੜੇ ਸਾਡੀ ਕੌਮ ਲਈ ਗਰਵ ਵੀ ਹੈ, ਗਰਵ ਵਾਲਾ ਦਿਨ ਹੈ ਕਿ ਇੱਕ ਛੋਟੇ ਛੋਟੇ ਬੱਚਿਆਂ ਦੇ ਵਿੱਚ ਇੰਨੀ ਕੁ ਮਾਤਾ ਗੁਜਰੀ ਜੀ ਨੇ ਤਾਕਤ, ਸੂਝਵਾਨਤਾ ਭਰ ਦਿੱਤੀ ਦੀ ਸੀਗੀ, ਇੰਨੀ ਕੁ ਸਹਿਣਸ਼ੀਲਤਾ ਭਰ ਦਿੱਤੀ ਦੀ ਸੀਗੀ ਛੋਟੇ ਹੁੰਦਿਆਂ ਤੋਂ ਹੀ ਕਿ ਉਹਨਾਂ ਕਿਸੇ ਵੀ ਜ਼ਾਲਮ ਦੇ ਅੱਗੇ ਝੁਕੇ ਨਹੀਂ ਹੈ। ਦੋ ਅਜੀਤ ਜੁਝਾਰ ਜੀ ਨੇ ਸ਼ਹੀਦੀ ਹੈ ਜਿਹੜੀ ਉਹ ਜੰਗ ਦੇ ਮੈਦਾਨ ਦੇ ਵਿੱਚ ਪਾਈ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਠੰਡੇ ਬੁਰਜ 'ਤੇ ਵੀ ਰੱਖਿਆ ਗਿਆ ਕਿ ਇਹ ਸ਼ਾਇਦ ਬੱਚੇ ਡੋਲ ਜਾਣ ਅਤੇ ਧਰਮ ਪਰਿਵਰਤਨ ਕਰ ਲੈਣ, ਪਰ ਉਹ ਛੋਟੇ ਛੋਟੇ ਬੱਚੇ, ਛੇ ਸਾਲ ਦੇ, ਸੱਤ ਸਾਲ ਦੇ ਜਿਹੜੇ ਬੱਚੇ ਸੀਗੇ, ਉਹ ਆਪਣੇ ਧਰਮ ਤੋਂ ਨਹੀਂ ਡੋਲੇ। ਔਰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਕੀ ਜੇ ਧਰਮ ਅਸੀਂ ਇਹ ਛੱਡ ਦੇਵਾਂਗੇ ਤਾਂ ਕੀ ਅਸੀਂ ਸਦਾ ਲਈ ਜਿੰਦੇ ਰਵਾਂਗੇ? ਜੇ ਅਸੀਂ ਸਦਾ ਲਈ ਨਹੀਂ ਜਿੰਦੇ ਰਹਿੰਦੇ ਤਾਂ ਅੱਜ ਵੀ ਮੌਤ ਆ, ਕੱਲ੍ਹ ਵੀ ਮੌਤ ਆ। ਇਸ ਕਰਕੇ ਅਸੀਂ ਆਪਣਾ ਧਰਮ ਨਹੀਂ ਚੇਂਜ ਕਰਨਾ, ਤੁਸੀਂ ਜੋ ਕਰਨਾ ਕਰ ਲਓ। ਔਰ ਉਹਨਾਂ ਬੱਚਿਆਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਨਮਨ ਹੈ। ਮੈਂ ਇੱਥੇ ਹੀ ਆਪਣੇ ਗੁਰੂਆਂ ਨੂੰ, ਆਪਣੇ ਸਾਹਿਬਜ਼ਾਦਿਆਂ ਨੂੰ ਨਮਨ ਕਰਦੀ ਹਾਂ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਜਿਹੜੇ ਦਿਨ ਚੱਲਦੇ ਪਏ ਆ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਆ ਵੱਖ-ਵੱਖ ਪ੍ਰੋਗਰਾਮ ਕੀਤੇ ਜਾ ਰਹੇ ਨੇ। ਇਸੇ ਸਿਲਸਿਲੇ ਦੇ ਵਿੱਚ ਅੱਜ ਅਮਰਿੰਦਰ ਸਿੰਘ ਜੀ Japuwal Dhariwal, ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਯਾਦ ਕੀਤਾ ਗਿਆ, ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ ਤੇ ਇੱਥੇ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਜਿਹੜੀਆਂ ਨੇ ਅੱਜ ਪਹੁੰਚੀਆਂ ਸੀ। ਗੱਲਬਾਤ ਕਰ ਲੈਂਦੇ ਹਾਂ ਅਮਰਿੰਦਰ ਜੀ ਨਾਲ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਅੱਜ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦੇ ਹੋਇਆਂ ਅਸੀਂ ਸੁਖਮਨੀ ਸਾਹਿਬ ਦੇ ਪਾਠ ਆਪਣੇ ਗ੍ਰਹਿ ਵਿਖੇ ਰਖਵਾਏ ਸਨ, ਜਿਸ ਦੀ ਕੀ ਅਰਦਾਸ ਬੇਨਤੀ ਹੋਈ। ਉਸ ਅਰਦਾਸ ਵਿੱਚ ਕਾਫੀ ਮਹਾਨ ਸ਼ਖਸੀਅਤਾਂ ਨੇ ਪਹੁੰਚਣ ਦੀ ਕਿਰਪਾਲਤਾ ਕੀਤੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਵਿੱਚ ਮਾਹਲ ਸਾਹਿਬ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਬਾਈਆਂ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ, ਪਰਮਿੰਦਰ ਸਿੰਘ ਗਿੱਲ ਜੀ ਆਏ ਸੀ, ਕੁਲਵਿੰਦਰ ਕੌਰ ਆਏ ਸਨ ਅਤੇ ਡੇਰਾ ਬਾਬਾ ਨਾਨਕ ਤੋਂ ਕੁਲਦੀਪ ਸਿੰਘ ਜੀ ਆਏ ਸਨ। ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਇਸ ਮੌਕੇ 'ਤੇ ਪਾਰਟੀ ਬਾਜ਼ੀ ਤੋਂ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ ਇਸ ਸਾਂਝੇ ਮੌਕੇ 'ਤੇ ਇੱਕ ਜਗ੍ਹਾ ਇਕੱਤਰ ਹੋਏ ਨੇ। ਅਤੇ ਜਿਸ ਤਰ੍ਹਾਂ ਕਿ ਮੈਂ ਸਾਰਿਆਂ ਦਾ ਬੋਲਿਆ ਹੀ, ਸਾਰੇ ਸੀਨੀਅਰ ਆਗੂਆਂ ਨੇ ਬੋਲ ਚੁੱਕੇ ਨੇ ਕਿ ਸ਼ਹੀਦਾਂ ਨੂੰ ਕਿੱਦਾਂ ਯਾਦ ਕਰਨਾ, ਬਟ ਮੈਂ ਇੱਕ ਸੁਨੇਹਾ ਜ਼ਰੂਰ ਦੇਣਾ ਚਾਹਾਂਗਾ ਨਿਊ ਜਨਰੇਸ਼ਨ ਨੂੰ ਕਿ ਜਿਹੜਾ ਸਿੱਖ ਧਰਮ ਆ, ਇਹ ਬਹੁਤ ਹੀ ਕੁਰਬਾਨੀਆਂ ਦੇ ਕੇ ਸਾਨੂੰ ਮਿਲਿਆ ਆ। ਮੈਂ ਸਮਝਦਾ ਕਿ ਜਿੰਨੇ ਵੀ ਸਾਡੇ ਨੌਜਵਾਨ ਵੀਰ ਨੇ ਜਿਹੜੇ ਕੇਸ ਕਤਲ ਕਰਾ ਕੇ ਅਤੇ ਜੇਲ੍ਹਾਂ ਲਾ ਕੇ ਫਿਰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਇਸ ਧਰਮ ਵਿੱਚ ਵਾਪਸ ਪਰਤਣ, ਕਿਉਂਕਿ ਜਿਹੜੀ ਸ਼ਹੀਦੀ ਛੋਟੇ ਸਾਹਿਬਜ਼ਾਦਿਆਂ ਨੇ ਦਿੱਤੀ ਹੈ ਉਹ ਬਹੁਤ ਹੀ ਲਾਸਾਨੀ ਦਿੱਤੀ ਹੈ, ਉਹਦਾ ਕੋਈ ਤੋੜ ਨਹੀਂ। ਅਤੇ ਜਿਹੜੇ ਦੂਸਰੇ ਧਰਮਾਂ 'ਚ ਜਿਹੜੇ ਜਾਂਦੇ ਨੇ, ਇਹ ਦੇਖੋ ਆਪਣਾ ਆਪਣਾ ਸਾਰਿਆਂ ਦਾ ਨਜ਼ਰੀਆ ਵਾ, ਜਿਹਨੇ ਜਾਣਾ ਉਹ ਜਾ ਸਕਦਾ, ਬਟ ਆਪਣੇ ਧਰਮ ਨੂੰ ਛੱਡ ਕੇ ਜੇ ਤੁਸੀਂ ਦੂਸਰੇ ਧਰਮ 'ਚ ਜਾ ਰਹੇ ਹੋ, ਇਸ ਤੋਂ ਵੱਡੀ ਨਿੰਦਣ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਅਤੇ ਬਸ ਇਹਨਾਂ ਸ਼ਬਦਾਂ ਤੋਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਅੱਜ ਪਹੁੰਚੇ ਹੋ। ਡੀ ਪੀ ਸੀ ਚੈਨਲ ਵਾਲੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਆ ਕੇ ਅੱਜ ਸਾਡੇ ਇਸ ਈਵੈਂਟ ਨੂੰ ਕਵਰ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। ਅੱਜ ਮੋਤੀ ਰਾਮ ਮਹਿਰਾ ਜੀ ਦਾ ਵੀ ਮੈਨੂੰ ਯਾਦ ਆ ਗਿਆ, ਮੋਤੀ ਰਾਮ ਮਹਿਰਾ ਜੀ ਨੂੰ ਵੀ ਅਸੀਂ ਅੱਜ ਯਾਦ ਕੀਤਾ। ਉਹਨਾਂ ਨੇ ਇੱਕ ਬਹੁਤ ਵੱਡੀ ਕੁਰਬਾਨੀ ਦਿੱਤੀ ਆ, ਜਿਨ੍ਹਾਂ ਨੇ ਅੱਜ ਦੇ ਦਿਹਾੜੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ ਅਤੇ ਕੋਹਲੂ 'ਚ ਪੀੜਿਆ ਗਿਆ ਉਹਨਾਂ ਨੂੰ। ਅਤੇ ਐਸੇ ਮਹਾਨ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਨਾਂ ਨੂੰ ਯਾਦ ਕੀਤਾ। ਮੈਨੂੰ ਲੱਗਦਾ ਹੋਰ ਵੀ ਜਿੰਨੇ ਵੀ ਸੰਪਰਦਾਵਾਂ ਨੇ ਉਹਨਾਂ ਨੂੰ ਵੀ ਯਾਦ ਨਾਲ ਦੀ ਨਾਲ ਕਰਨਾ ਚਾਹੀਦਾ। ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ, ਉਹਨਾਂ ਨੂੰ ਵੀ ਯਾਦ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਉਣ ਲਈ।
ਇਹ ਜੀ ਸਾਡੇ ਨਾਲ ਅਮਰਿੰਦਰ ਸਿੰਘ ਜੀ ਜੈਪੋਵਾਲ ਧਾਰੀਵਾਲ, ਬੀਜੇਪੀ ਦੇ ਮੰਡਲ ਪ੍ਰਧਾਨ, ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਬਹੁਤ ਹੀ ਸੋਹਣਾ ਪ੍ਰੋਗਰਾਮ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ, ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਨੂੰ ਯਾਦ ਕੀਤਾ ਗਿਆ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਵੱਖ-ਵੱਖ ਜਿਹੜੀਆਂ ਨੇ ਸਮਿਤੀਆਂ ਇੱਥੇ ਪਹੁੰਚੀਆਂ ਤੇ ਇੱਕ ਚੇਚੇ ਤੌਰ ਤੇ ਜਿਹੜਾ ਆ ਉਹਨਾਂ ਨੂੰ ਯਾਦ ਕਰਕੇ ਜਿਹੜਾ ਆ ਅੱਜ ਦਾ ਦਿਨ ਮਨਾਇਆ ਗਿਆ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਉਮਰ ਦੇ ਦੋਨੋਂ ਲਾਲ ਜੀ, ਮਾਤਾ ਗੁਜਰੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਕਹਿਰ ਦੀ ਸਰਦੀ ਹੱਡੀਆਂ ਚੀਰੇ, ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਜਦੋਂ ਅਜੀਤ ਤੇ ਜੁਝਾਰ ਵੀਰ ਆਉਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਉਮਰ ਨਿਆਣੀ ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ੇ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ। ਐਸੀ ਹੋਣੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਇਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ।